ਮੈਂ Talwiinder ਚਾਹਲ ਆਪਣੇ ਕਲਾ ਦੇ ਕਮਰੇ ਨੂੰ ਸਜਦਾ ਕਰਦੀ ਹਾਂ, ਜਿੱਥੇ ਬੈਠ ਕੇ ਨਿੱਕੇ ਨਿੱਕੇ ਹੱਥ ਕਲਾਕਾਰੀਆਂ ਕਰਦੇ ਹਨ। ਉਹਨਾਂ ਨੂੰ ਦੇਖ ਕੇ ਖੁਸ਼ੀ ਮਹਿਸੂਸ ਹੁੰਦੀ ਹੈ। ਛੋਟੀ ਜਿਹੀ ਨਜ਼ਮ ਪੇਸ਼ ਕਰਾਂਗੀ, ਜੋ ਉਹਨਾਂ ਨੂੰ ਦੇਖ ਕੇ ਕਲਮੋਂ ਲਿਖੀ ਹੈ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਆਰਟ ਰੂਮ 'ਚ ਚਿੜੀਆਂ ਬੋਲਦੀਆਂ, ਕੁਝ ਮੈਂ ਹੋਕਾ ਦਿੱਤਾ ਪਿਆਰ ਦਾ, ਕੁਝ ਕਹਿਣਾ ਲੋੜਦੀਆਂ। ਚਿੜੀਆਂ ਰੰਗ ਬਰੰਗੀਆਂ, ਗੁੱਤਾਂ ਉਹਨਾਂ ਦੇ ਗੁੰਦੀਆਂ, ਕੁਝ ਬਣਨਾ ਲੋਚਦੀਆਂ। ਚਿੜੀਆਂ ਰੰਗ ਬਰੰਗੀਆਂ, ਗੁੱਤਾਂ ਉਹਨਾਂ ਦੇ ਗੁੰਦੀਆਂ, ਕੁਝ ਬਣਨਾ ਲੋਚਦੀਆਂ। ਹੱਥਾਂ ਵਿੱਚ ਰੰਗ ਫੜੇ ਨੇ, ਨਵੇਂ ਨਵੇਂ ਆਕਾਰ ਘੜੇ ਨੇ, ਮੇਰੇ ਲਈ ਤਾਂ ਮੋਤੀ ਜੜੇ ਨੇ, ਮੈਨੂੰ ਲੱਗਦੇ ਸੋਹਣੇ ਬੜੇ ਨੇ। ਆਰਟ ਰੂਮ 'ਚ ਚਿੜੀਆਂ ਬੋਲਦੀਆਂ, ਕੁਝ ਕਹਿਣਾ ਲੋੜਦੀਆਂ। ਚਿੜੀਆਂ ਰੰਗ ਬਰੰਗੀਆਂ, ਗੁੱਤਾਂ ਉਹਨਾਂ ਦੇ ਗੁੰਦੀਆਂ, ਚਿੜੀਆਂ ਬੜੀਆਂ ਮਾਸੂਮ ਨੇ, ਹਾਲੇ ਲੰਬੇ ਸਫ਼ਰਾਂ ਦੇ ਮਜ਼ਬੂਨ ਨੇ। ਸ਼ਾਲਾ ਪੈਂਡਾ ਰਹੇ ਸੁਖਾਲਾ, ਨਾ ਔਕੜਾਂ ਤੋਂ ਡੋਲਦੀਆਂ। ਆਰਟ ਰੂਮ 'ਚ ਚਿੜੀਆਂ ਬੋਲਦੀਆਂ, ਕੁਝ ਕਹਿਣਾ ਲੋੜਦੀਆਂ। ਮੈਂ ਹੋਕਾ ਦਿੱਤਾ ਪਿਆਰ ਦਾ, ਕੁਝ ਕਹਿਣਾ ਲੋੜਦੀਆਂ। ਇਹ ਸੀ ਮੇਰੀ ਨਜ਼ਮ, ਉਮੀਦ ਹੈ ਤੁਹਾਨੂੰ ਪਸੰਦ ਆਏਗੀ।